ਸਤਿ ਸ਼੍ਰੀ ਅਕਾਲ ਜੀ, Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਇਸ ਧੂੜ ਮਿੱਟੀ ਨੂੰ ਲੈ ਆਓ ਆਪਣੇ ਘਰ, ਤਾਂ ਦੇਖਣਾ ਕਿਸ ਤਰ੍ਹਾਂ ਤੁਹਾਡੇ ਮੱਥੇ ਦੇ ਲੇਖ ਬਦਲ ਜਾਣਗੇ, ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ, ਮਨ ਨੂੰ ਸ਼ਾਂਤੀ ਅਤੇ ਘਰ ਵਿੱਚ ਸਮਰਿੱਧੀ ਆਉਂਦੀ ਹੈ। ਤਾਂ ਫਿਰ ਉਹ ਕਿਹੜੀ ਮਿੱਟੀ ਹੈ, ਇਹ ਸੁਣਨ ਲਈ ਵੀਡੀਓ ਨੂੰ ਅੰਤ ਤੱਕ ਸਾਰੀ ਸੁਣਨਾ ਅਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਸੰਗਤ ਜੀ, ਇੱਕ ਵਾਰ ਇੱਕ ਨਗਰ ਵਿੱਚ ਇੱਕ ਸੇਠ ਰਹਿੰਦਾ ਸੀ, ਜਿਸ ਦੀ ਕਰਿਆਨੇ ਦੀ ਦੁਕਾਨ ਸੀ। ਉਸ ਦਾ ਘਰ ਅਤੇ ਦੁਕਾਨ ਦਾ ਜੋ ਰਸਤਾ ਸੀ, ਉੱਥੇ ਬਹੁਤ ਹੀ ਜ਼ਿਆਦਾ ਆਵਾਜਾਈ ਰਹਿੰਦੀ ਸੀ, ਕਿਉਂਕਿ ਉੱਥੇ ਲਾਗੇ ਹੀ ਦੀਵਾਨ ਹਾਲ ਸੀ, ਜਿੱਥੇ ਸੰਤ ਮਹਾਂਪੁਰਸ਼ ਆਉਂਦੇ ਸਨ ਅਤੇ ਮਹੀਨਾ ਮਹੀਨਾ ਕਥਾ ਕੀਰਤਨ ਚੱਲਦੇ ਰਹਿੰਦੇ ਸਨ ਅਤੇ ਸੰਗਤਾਂ ਵੀ ਉੱਥੇ ਬਹੁਤ ਜ਼ਿਆਦਾ ਇਕੱਠੀਆਂ ਹੁੰਦੀਆਂ, ਸੰਤਾਂ ਦੇ ਦਰਸ਼ਨ ਕਰਨ ਆਉਂਦੀਆਂ, ਦੀਵਾਨ ਸੁਣਦੀਆਂ। ਇਸ ਕਰਕੇ ਉਸ ਰਸਤੇ ਤੇ ਬਹੁਤ ਹੀ ਆਵਾਜਾਈ ਸੀ। ਸੇਠ ਇਸ ਗੱਲ ਤੋਂ ਖੁਸ਼ ਨਹੀਂ ਸੀ, ਬਲਕਿ ਬੜਾ ਹੀ ਦੁਖੀ ਰਹਿੰਦਾ ਸੀ। ਰੌਲਾ ਪਾਉਣਾ, ਉਸਨੇ ਕਹਿਣਾ ਕਿ ਲੋਕਾਂ ਨੇ ਮੈਨੂੰ ਤਾਂ ਪਰੇਸ਼ਾਨ ਕੀਤਾ ਹੈ, ਕਿਉਂਕਿ ਜਦੋਂ ਸੰਗਤਾਂ ਲੰਘਦੀਆਂ ਤਾਂ ਉੱਥੇ ਬਹੁਤ ਹੀ ਜ਼ਿਆਦਾ ਧੂੜ ਮਿੱਟੀ ਉੱਡਦੀ ਸੀ ਤੇ ਉਸਦਾ ਸਾਰਾ ਸਮਾਨ ਸੀ ਜਿਹੜਾ ਉਹ ਧੂੜ ਨਾਲ ਭਰ ਜਾਂਦਾ ਸੀ। ਇਸ ਲਈ ਉਹ ਬਹੁਤ ਹੀ ਦੁਖੀ ਰਹਿੰਦਾ ਅਤੇ ਉਸਨੇ ਧੂੜ ਮਿੱਟੀ ਸਾਫ਼ ਕਰਨੀ ਅਤੇ ਰੌਲਾ ਪਾਉਣਾ। ਉਸਨੇ ਰੌਲਾ ਪਾਉਣਾ ਕਿ ਲੋਕਾਂ ਨੇ ਤਾਂ ਹਟਣਾ ਨਹੀਂ, ਪਰ ਮੈਨੂੰ ਹੀ ਲੱਗਦਾ ਇੱਥੋਂ ਆਪਦੀ ਦੁਕਾਨ ਬਦਲਣੀ ਪੈਣੀ ਹੈ। ਬਹੁਤ ਹੀ ਮੰਦਾ ਚੰਗਾ ਬੋਲਣਾ, ਬੜਾ ਬੁਰਾ ਭਲਾ ਉਸਨੇ ਸੰਗਤ ਨੂੰ ਬੋਲਣਾ। ਜੇ ਕਿਸੇ ਨੇ ਉਹਦੀ ਦੁਕਾਨ ਤੇ ਅੱਗੇ ਆਪਦੀ ਗੱਡੀ, ਮੋਟਰਸਾਈਕਲ ਖੜਾ ਕਰ ਦੇਣਾ ਤਾਂ ਉਸਨੇ ਰੌਲਾ ਪਾਉਣਾ ਕਿ ਇੱਥੋਂ ਚਲੇ ਜਾਓ। ਸੰਗਤਾਂ ਦੇ ਆਉਣ ਕਰਕੇ ਹਾਲਾਂਕਿ ਉਹਦੀ ਦੁਕਾਨ ਵੀ ਬਹੁਤ ਚੱਲਦੀ ਸੀ, ਪਰ ਫਿਰ ਵੀ ਉਹ ਰੌਲਾ ਪਾਉਣੋਂ ਨਹੀਂ ਹਟਦਾ ਸੀ। ਐਵੇਂ ਕਰਦੇ ਕਰਦੇ ਸੇਠ ਬਿਮਾਰ ਹੋ ਗਿਆ ਤੇ ਉਸ ਦੀ ਮੌਤ ਹੋ ਗਈ। ਉਹ ਇਸ ਜਹਾਨ ਨੂੰ ਛੱਡ ਕੇ ਚਲਾ ਗਿਆ। ਜਦੋਂ ਉਸ ਨੂੰ ਜਮਰਾਜ ਦੇ ਦੂਤ ਲੈ ਕੇ ਤੇ ਜਮਰਾਜ ਦੇ ਕੋਲ ਪੇਸ਼ ਕੀਤਾ, ਦੂਤਾਂ ਨੇ ਕੁੱਟਿਆ ਤਾਂ ਉਹ ਦਰਦ ਨਾਲ ਕੁਰਲਾਉਣ ਲੱਗਾ ਤੇ ਰੌਲਾ ਪਾਵੇ ਕਿ ਮੈਨੂੰ ਛੱਡ ਦਿਓ। ਤਾਂ ਜਮਰਾਜ ਨੇ ਕਿਹਾ ਕਿ ਜਾਣਾ ਤਾਂ ਇਹਨੇ ਨਰਕਾਂ ਨੂੰ ਹੀ ਹੈ, ਇਹਨੂੰ ਨਰਕਾਂ 'ਚ ਸੁੱਟ ਦਿਓ। ਤਾਂ ਨਰਕ ਵਿੱਚ ਜਾ ਕੇ ਜਦੋਂ ਉਹ ਸ਼ਾਂਤ ਹੋ ਗਿਆ, ਉਹਦੇ ਪੀੜਾਂ ਹਟ ਗਈਆਂ, ਤਾਂ ਜਮਰਾਜ ਦੇ ਦੂਤ ਜਮਰਾਜ ਨੂੰ ਪੁੱਛਣ ਲੱਗੇ ਕਿ ਇਹਨੂੰ ਨਰਕਾਂ 'ਚ ਜਾ ਕੇ ਵੀ ਇੰਨੀ ਸ਼ਾਂਤੀ ਕਿਉਂ ਮਿਲ ਗਈ? ਤਾਂ ਜਮਰਾਜ ਨੇ ਦੱਸਿਆ ਕਿ ਇਹਦੇ ਹਿਸਾਬ ਕਿਤਾਬ ਜਦੋਂ ਇਹਦਾ ਲੇਖਾ ਜੋਖਾ ਵੇਖਿਆ ਤਾਂ ਇਹਨੇ ਉਹਨਾਂ ਲੋਕਾਂ ਦੀ ਧੂੜ ਸਿਰ ਪਵਾਈ ਹੈ ਜੋ ਸੰਤਾਂ ਦੀ ਸੰਗਤ ਕਰਦੇ ਸਨ। ਇਹਨੇ ਸੰਤਾਂ ਮਹਾਂਪੁਰਸ਼ਾਂ ਦੇ, ਇਹਨੇ ਉਹਨਾਂ ਸੰਗਤਾਂ ਦੇ ਦਰਸ਼ਨ ਕੀਤੇ ਨੇ ਤੇ ਜੋ ਧੂੜ ਉਥੋਂ ਸੰਗਤਾਂ ਦੇ ਚਰਨਾਂ ਨਾਲ ਉੱਡਦੀ ਸੀ, ਉਹ ਇਹਦੀ ਦੁਕਾਨ ਤੇ ਆਉਂਦੀ ਸੀ। ਇਹ ਭਾਵੇਂ ਗੁੱਸੇ ਵਿੱਚ ਹੀ ਸਹੀ, ਪਰ ਵਾਰ-ਵਾਰ ਉਸ ਨੂੰ ਸਾਫ਼ ਕਰਦਾ ਸੀ। ਉਸ ਨੇ ਹੀ ਇਸ ਦੇ ਮੱਥੇ ਦੇ ਲੇਖ ਜਿਹੜੇ ਹਨ ਉਹ ਬਦਲ ਦਿੱਤੇ। ਹਾਲੇ ਤਾਂ ਇਹ ਅਣਜਾਣੇ ਵਿੱਚ ਹੀ ਉਸ ਧੂੜ ਨੂੰ ਵੇਖ ਕੇ ਰੌਲਾ ਪਾਉਂਦਾ ਸੀ। ਜੇਕਰ ਇਸ ਨੂੰ ਉਸ ਧੂੜ ਦੀ ਕੀਮਤ ਪਤਾ ਹੁੰਦੀ ਤਾਂ ਇਹਨੇ ਅੱਜ ਨਰਕਾਂ ਦੀ ਥਾਂ ਤੇ ਸਵਰਗਾਂ ਨੂੰ ਜਾਣਾ ਸੀ, ਇਹਦਾ ਜੀਵਨ ਜਿਹੜਾ ਸਫਲ ਹੋ ਜਾਣਾ ਸੀ, ਪਰ ਇਹਨੇ ਕੀਮਤੀ ਸਮਾਂ ਗਵਾ ਲਿਆ। ਇਸ ਦਾ ਇੰਨਾ ਕੁ ਭਲਾ ਹੋ ਗਿਆ, ਜੇਕਰ ਇਹ ਉਹ ਚਰਨ ਧੂੜ ਇਹਦੇ ਤੇ ਪੈਂਦੀ ਰਹਿੰਦੀ ਤਾਂ। ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਤਲਬ ਇਹੀ ਹੁੰਦਾ ਹੈ ਕਿ ਇਸ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਆਪਾਂ ਕਈ ਵਾਰ ਜਾਣੇ ਅਣਜਾਣੇ ਗਲਤੀਆਂ ਕਰਦੇ ਹਾਂ, ਸੰਤਾਂ ਦੇ ਬਚਨ ਨਹੀਂ ਸੁਣਦੇ ਤੇ ਨਾ ਹੀ ਮੰਨਦੇ ਹਾਂ। ਜਿਹੜੇ ਮੰਨਦੇ ਹਨ ਉਹਨਾਂ ਦਾ ਨਿਰਾਦਰ ਕਰਦੇ ਹਾਂ, ਜਦੋਂ ਕਿ ਚਾਹੀਦਾ ਇਹ ਹੈ ਕਿ ਸੰਤ ਵੱਡੀ ਕਮਾਈ ਵਾਲੇ ਹੁੰਦੇ ਹਨ। ਜੇ ਉਹ ਕਥਾ ਕਰ ਰਹੇ ਹੋਣ, ਗੁਰਬਾਣੀ ਵਿਚਾਰ ਕਰਦੇ ਹੋਣ, ਤਾਂ ਉਹਨਾਂ ਦੀ ਕਥਾ ਸੁਣੋ, ਗੁਰਬਾਣੀ ਸੁਣੋ, ਕਿਉਂਕਿ ਉਹ ਸਾਨੂੰ ਗੁਰਬਾਣੀ ਦੇ ਅਰਥ ਕੱਢ ਕੇ ਇੱਕ ਇੱਕ ਗੱਲ ਸਮਝਾਉਂਦੇ ਹਨ ਤੇ ਗੁਰੂਆਂ ਦੇ ਰਸਤੇ ਤੇ ਚੱਲਣ ਦੀ ਸੇਧ ਦਿੰਦੇ ਹਨ। ਸੰਤ ਦੀ ਕਦੇ ਵੀ ਨਿੰਦਿਆ ਨਾ ਕਰੋ। ਇੱਕ ਕਮਾਈ ਵਾਲਾ ਸੰਤ ਹੀ ਸਾਨੂੰ ਗੁਰੂ ਨਾਲ ਮਿਲਾ ਸਕਦਾ ਹੈ। ਸਾਡੀ ਗੁਰਬਾਣੀ ਵਿੱਚ ਵੀ ਸੰਤਾਂ ਦੀ ਵਡਿਆਈ ਕੀਤੀ ਗਈ ਹੈ ਤੇ ਜਿਹੜੇ ਲੋਕ ਸੰਤਾਂ ਦੇ ਦਰਸ਼ਨ ਕਰਦੇ ਹਨ, ਉਹਨਾਂ ਵੱਲੋਂ ਕੀਤੀ ਕਥਾ ਕੀਰਤਨ ਸੁਣਦੇ ਹਨ, ਉਹ ਸੰਗਤਾਂ ਵੀ ਧੰਨ ਹਨ। ਤੇ ਉਹਨਾਂ ਸੰਗਤਾਂ ਦੀ ਧੂੜ ਜਿਹੜੀ ਆ, ਜੇਕਰ ਸਾਨੂੰ ਵੀ ਮਿਲ ਜੇ, ਉਸ ਨੂੰ ਮੱਥੇ ਤੇ ਲਾ ਲਈਏ, ਤਾਂ ਸਾਡਾ ਵੀ ਲੋਕ ਪਰਲੋਕ ਸਵਰ ਜਾਂਦਾ ਹੈ। ਬੜੇ ਹੀ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਸੰਗਤਾਂ ਦੀ ਚਰਨ ਧੂੜ ਪ੍ਰਾਪਤ ਹੁੰਦੀ ਹੈ, ਕਿਉਂਕਿ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨਾ, ਸੰਤਾਂ ਦੇ ਬਚਨ ਸੁਣਨਾ, ਇਹ ਕਿਸੇ ਕਿਸੇ ਦੇ ਹੀ ਭਾਗਾਂ ਵਿੱਚ ਹੁੰਦਾ ਹੈ। ਤੇ ਜੇਕਰ ਸਾਡੇ ਵੀ ਇਹ ਮੱਥੇ ਦੇ ਲੇਖ ਬਦਲ ਜਾਣ ਤਾਂ ਸਾਨੂੰ ਹੋਰ ਕੀ ਚਾਹੀਦਾ ਹੈ। ਇਸ ਲਈ ਕਦੇ ਵੀ ਜੇਕਰ ਸੰਗਤੀ ਰੂਪ ਸੰਗਤ ਸਾਨੂੰ ਮਿਲੇ ਤਾਂ ਉਸ ਦਾ ਆਦਰ ਕਰੋ ਅਤੇ ਸੰਗਤ ਵਿੱਚ ਬੈਠ ਕੇ ਕੋਈ ਚੰਗੀ ਸਿੱਖਿਆ ਜ਼ਰੂਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।